ਪੰਜਾਬ ਜਿਹੜੀ ਚੀਜ਼ ਜਿਹੜਾ ਦੁੱਖ ਜਿਹੜਾ ਸੰਤਾਪ ਅੱਜ ਚੱਲ ਰਿਹਾ ਇੰਨਾ ਸੰਤਾਪ ਤਾਂ ਅਬਦਾਲੀ ਦੇ 11 ਹੱਲਿਆਂ ਚ ਨਹੀਂ ਪੰਜਾਬ ਨੇ ਛੱਲਿਆ ਜਦੋਂ ਕਹਿੰਦੇ ਸੀ ਖਾਦਾ ਪੀਸਾ ਲਾਹੇ ਦਾ ਬਾਕੀ ਅਹਿਮਦ ਸ਼ਾਹੀ ਦਾ ਅੱਜ ਜੇ ਸਤਗੁਰੂ ਨਾਨਕ ਦੇ ਮਹਾਰਾਜ ਹੁੰਦੇ ਤਾਂ ਜ਼ਰੂਰ ਇਹ ਗੱਲ ਕਹਿੰਦੇ ਐਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆ ਲੇਕਿਨ ਜਦੋਂ ਪੰਜਮੇ ਪਿਤਾ ਸਤਗੁਰੂ ਅਰਜਨ ਦੇਵ ਮਹਾਰਾਜ ਨੂੰ ਦੇਖਦੇ ਆ ਤਾਂ ਤੇਰਾ ਭਾਣਾ ਮਿੱਠਾ ਲੱਗੇ ਪਰ ਮੈਂ ਸਦਕੇ ਜਾਂਣਾ ਪੰਜਾਬੀਆਂ ਦੇ ਜਿਨ੍ਹਾਂ ਨੇ ਪੰਜਾਬ ਦੇ ਇਸ ਦੁਖ ਦੀ ਘੜੀ ਚ ਜਦੋਂ ਅਜ 23 ਦੇ 23 ਜ਼ਿਲ੍ਹਿਆਂ ਦੇ ਜਿਹੜੇ ਪਿੰਡ ਆ ਉਹ ਖਰਾਬ ਮੌਸਮ ਨਾਲ ਔਰ ਤਕਰੀਬਨ 8 ਜ਼ਿਲ੍ਹੇ ਜਿਹੜੇ ਆ ਲਗਭਗ 8 ਤੋਂ ਜ਼ਿਆਦਾ ਹੜ੍ਹਾਂ ਦੇ ਨਾਲ ਪੀੜਤ ਵਾ ਲੋਕਾਂ ਦੇ ਘਰ ਡੇ ਗਏ ਚਾਰ ਦਿਵਾਰੀਆਂ ਢਹਿ ਗਈਆਂ ਡੰਗਰ ਹੜ ਗਏ ਮਰ ਗਏ ਮਸ਼ੀਨਰੀਆਂ ਸੁਆਹਾ ਹੋ ਗਈਆਂ ਹਰ ਚੀਜ਼ ਪੰਜਾਬ ਦੀ ਤਕਰੀਬਨ 1800 ਪਿੰਡ 1800 ਪਿੰਡ ਜਿਹੜਾ ਮਲਿਆ ਮੇਟ ਹੋ ਗਿਆ ਔਰ ਜੋ ਸੰੜੀ ਦੇ ਵਿੱਚ ਅਸੀਂ ਇਸ ਗਰਦਾਸਪੁਰ ਜ਼ਿਲ੍ਹੇ ਦੇ ਫਤੇਗਰ ਚੂੜੀਆਂ ਪਿੰਡ 'ਚ ਖੜੇ ਆ ਸ਼ਹਿਰ 'ਚ ਖੜੇ ਆ ਕਾਹਾਂ ਅਸੀਂ ਡੇਰਾ ਬਾਬਾ ਨਾਨਕ ਤੇ ਦੋ ਪਿੰਡਾਂ ਦਾ ਦੌਰਾ ਜਿਹੜਾ ਆ ਉਹ ਸਾਡੇ ਵਿੱਚ ਸਤ ਸਪਾਹੀ ਜਿਹੜੀ ਸੁਸਾਇਟੀ ਆ ਲੁਧਿਆਣੇ ਤੋਂ ਭਾਜੀ ਦਵਿੰਦਰ ਜੀ ਚਲਾਉਂਦੇ ਆ ਉਹਨਾਂ ਦੀ ਗਵਾਈ ਦੇ ਵਿੱਚ ਅਸੀਂ ਅੱਜ ਨਾਲ ਚੱਲੇ ਆਂ ਔਰ ਵਿਸ਼ੇਸ਼ ਤੌਰ ਤੇ ਜਦੋਂ ਇੱਕ ਖਬਰ ਲੱਗੀ ਤਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਤਪਸਥਾਨ ਚਰਨ ਜਿਹੜਾ ਸ਼੍ਰੀ ਗੁਰੂਵਦਾਸ ਮਾਰੇ ਦੀ ਚਨਚੋ ਕਰਦੀ ਆ ਤਾਂ ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਹੈ ਡਾਕਟਰ ਕੇਵਲ ਸਿੰਘ ਚਾਕਰ ਸਾਹਿਬ ਬਾਬਾ ਜੀ ਇਹ ਵੀ ਅੱਜ ਆਪਣੇ ਨਾਲ ਆਏ ਆ ਜਿੱਥੇ ਡਾਕਟਰ ਆ ਬਾਬਾ ਕੇਵਲ ਸਿੰਘ ਜੀ ਨੇ ਦਵਾਈਆਂ ਦਾ ਵੱਡੇ ਕਾਰਟੂਨ ਨਾਲ ਲੈ ਕੇ ਆਏ ਆ ਉੱਥੇ ਭਾਈ ਦਵਿੰਦਰ ਸਿੰਘ ਜੀ ਇਹਨਾਂ ਨੇ ਵੀ ਦਵਾਈਆਂ ਰਸਤਾ ਔਰ ਇਲਾਕੇ ਦੇ ਦਾਨਵੀਦਾਰ ਦੇ ਨਾਲ ਔਰ ਵੱਖ-ਵੱਖ ਪੰਜਾਬ ਦੀਆਂ ਸਮਾਜਿਕ ਜਥੇਬੰਦੀਆਂ ਦੇ ਨਾਲ ਇਹ ਲੋਕਾਂ ਦੀ ਪੀੜਾ ਜਿਹੜੀ ਆ ਉਹਦੇ 'ਚ ਖੜੇ ਹੋਏ ਆ ਔਰ ਮੈਂ ਵੀ ਜਿਹੜੇ ਪੰਜਾਬ ਦੇ ਪੰਜਾਬੀਆਂ ਲਈ ਲੋਕ ਲੜ ਰਹੇ ਆ ਉਹਨਾਂ ਦੀ ਜਿਦ ਵਾ ਕਿ ਅਸੀਂ ਆਪਣਾ ਪੰਜਾਬੀ ਭੈਣ ਭਰਾ ਦੁਖੀ ਨਹੀਂ ਰਹਿਣ ਦੇਣਾ ਭੁੱਖਾ ਨਹੀਂ ਰਹਿਣ ਦੇਣਾ ਪੰਜਾਬੀ ਤਾਂ ਛੱਡੋ ਡੰਗਰ ਵੀ ਭੁੱਖੇ ਨਹੀਂ ਰਹਿਣਦੇ ਨੇ ਕਿਹੜੇ ਉਹ ਸਾਰੇ ਪੰਜਾਬੀ ਜਿਹੜੇ ਅੱਜ ਸੇਵਾ ਚ ਲੱਗੇ ਹੋ ਆ ਉਹਨਾਂ ਦੀ ਹੌਸਲਾ ਅਪਜਾਈ ਕਰਨ ਲਈ ਔਰ ਆਪਣੇ ਲੋਕਾਂ ਦਾ ਦੁੱਖ ਦਰ ਦੇਖਣ ਲਈ ਮੈਂ ਇੱਥੇ ਪਹੁੰਚਿਆ ਹਾਂ ਕਿਹੜੇ ਕਿਹੜੇ ਪਿੰਡਾਂ ਚ ਅੱਜ ਤੁਸੀਂ ਜਾ ਰਹੇ ਅੱਜ ਸਹੀ ਇੱਥੇ ਦੋ ਪਿੰਡਾਂ ਚ ਡੇਰਾ ਬਾਬਾ ਨਾਨਕ ਦੇ ਕਿਉਂਕਿ ਇਹ ਤਾਂ ਸਾਰਾ ਹੀ ਇਲਾਕਾ ਜਿਹੜਾ ਟੋਟਲੀ ਖਾਣਾਂ ਦੀ ਮਾਰ ਚ ਤਬਾਹ ਹੋ ਗਿਆ ਆ ਦੋ ਪਿੰਡ ਜਿਹੜੇ ਰੂੜੇਆਣ ਤੇ ਦੂਜਾ ਪਿੰਡ ਹੈਗਾ ਆ ਆ ਚੰਗੀ ਕੋਲੇਵਾਲ ਕੋਲੇਵਾਲ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਜਾਣਾ ਕਿਉਂਕਿ ਮੇਰੇ ਲਈ ਇਹ ਇਲਾਕਾ ਬਿਲਕੁਲ ਨਵਾਂ ਆ ਔਰ ਪਿੰਡਾਂ 'ਚ ਜਾਣਾ ਤਾਂ ਹੋਰ ਵੀ ਬਿਲਕੁਲ ਨਵਾਂ ਪਰ ਦਿਲ ਜਿਹੜਾ ਹਰ ਪੰਜਾਬੀ ਦਾ ਇਸ ਗੱਲ ਲਈ ਅੱਜ ਦਰਦਮੰਦ ਹੈ ਕਿ ਯਾਰ ਅਸੀਂ ਵੀ ਕੁਝ ਉੱਥੇ ਸੇਵਾ ਪਰਈਏ ਅਸੀਂ ਕੋ ਸੇਵਾ ਕਰੀਏ ਬਸ ਉਹ ਸੇਵਾ ਹੀ ਜਿਹੜੀ ਆ ਉਹ ਪੰਜਾਬੀਆਂ ਦੀ ਉਹਦੇ ਲਈ ਆ ਸਰ ਜੰਗੀਪਾਲ ਰਾਜਾ ਆਪਣੇ ਨਗਰਤੀ ਵੀ ਡੀਜ਼ਲ ਵਾਸਤੇ ਲੋਕਾਂ ਦੀ ਸੇਵਾ ਕਰ ਰਹੇ ਆ ਦੇਖੋ ਅੱਜ ਦੇ ਦਿਨ ਜੇ ਨਿੱਕਾ ਪੈਸਾ ਵੀ ਦੇਤਾ ਨਾ ਜਿਸ ਜਿਸੇ ਜਗ ਦੇ ਵਿੱਚ ਸੇਵਾ ਦੇ ਜਗ ਵਿੱਚ ਲੋਕਾਂ ਦੇ ਪੀੜਾਂ ਦਾ ਪ੍ਰਾਗ ਅੱਜ ਚੱਲ ਰਿਹਾ ਪੰਜਾਬੀ ਗੀਤ ਗਾਉਂਦੇ ਰਹੇ ਨਾ ਪੀੜਾਂ ਦਾ ਪ੍ਰਾਗਾ ਭੁੰਦੇ ਪੱਠੀ ਵਾਲੀਏ ਅੱਜ ਪੀੜਾਂ ਦਾ ਪ੍ਰਾਗਾ ਪੰਜਾਬੀਆਂ ਦਾ ਉਹਨੂੰ ਭੁੰਨਣ ਦੇ ਲਈ ਪੂਰੇ ਪੰਜਾਬੀ ਜਿਹੜੇ ਆ ਉਹ ਚਾਹੁੰਦੇ ਆ ਕਿ ਪੀੜਾ ਜਿਹੜੀ ਆ ਘਟ ਜਾਏ ਅੱਜ ਤਾਂ ਹਲੇ ਸ਼ੁਰੂ ਹੋਈ ਆ ਆ 15 20 ਦਿਨ ਹੜਾਂ ਦੀ ਮਾਰਨਾ ਅਕਲ ਦਾ ਹੀ ਮੌਸਮ ਨਿੰਬਲ ਜਿਹੜਾ ਹੋਣਾ ਸ਼ੁਰੂ ਹੋਇਆ ਆ ਆਉਣੇ ਵਾਲੇ ਦਿਨਾਂ 'ਚ ਸਾਨੂੰ ਫੌਗ ਮਸ਼ੀਨਾਂ ਲੈ ਕੇ ਪਿੰਡ ਦੇ ਨੌਜਵਾਨਾਂ ਨੂੰ ਪਿੰਡ-ਪਿੰਡ ਉਹ ਧੂਆਂ ਵੀ ਮਾਰਨਾ ਪੈਣਾ ਮੱਛਰ ਦਾ ਜਿਹੜੇ ਸੈਂਕੜੇ ਹਜ਼ਾਰਾਂ ਡੰਗਰ ਮਰ ਗਏ ਆ ਉਹਨਾਂ ਬਿਮਾਰੀਆਂ ਫੈਲਣੀਆਂ ਉਹਦੇ ਲਈ ਸਾਨੂੰ ਜਿਹੜਾ ਹੈਗਾ ਉਹ ਵੱਖ-ਵੱਖ ਭਾਗਾ ਨੂੰ ਔਰ ਸਮਾਜ ਸੇਵੀ ਜਥੇਬੰਦੀਆਂ ਨੂੰ ਲੱਗਣਾ ਪੈਣਾ ਆ ਜ਼ਮੀਨਾਂ ਹੜ ਗਈਆਂ ਰੇਤੇ ਨਾਲ ਮਿੱਟੀ ਨਾਲ ਗਾਰ ਨਾਲ ਭਰ ਗਈਆਂ 2 ਲੱਖ ਕਟੇਰ ਜਿਹੜੀ ਜ਼ਮੀਨ ਹੈ ਉਹ ਰੁੜ ਗਈ ਆ ਉਹਦੀ ਵੀ ਪਰਵਰਿਸ਼ ਕਰਨੀ ਪੈਣੀ ਆ ਤੇ ਜਿਹੜੀ ਵੀ ਕੋਈ ਪਾਰਟੀ ਆ ਕੋਈ ਮਨੁੱਖ ਆ ਜਿਹੜਾ ਵੀ ਸੇਵਾ ਕਰ ਰਿਹਾ ਉਹ ਸਭ ਚੰਗੇ ਨੇ ਉਹ ਉਹਨਾਂ ਸਾਰਿਆਂ ਦੀ ਹੱਲਾਸ਼ੇਰੀ ਅਸੀਂ ਕਰਦੇ ਆ ਅੱਜ ਮਾਝੇ ਦੀ ਧਰਤੀ ਤੇ ਮਾਨ ਜੋ ਸਰਦਾਰ ਜਸਵੀਰ ਸਿੰਘ ਘੜੀ ਐਸੀ ਕੁਸ਼ਨ ਪੰਜਾਬ ਦੇ ਨਾਲ ਆਣ ਦਾ ਅੱਜ ਮੌਕਾ ਮਿਲਿਆ ਹੈ ਇਹ ਜਿਹੜੀ ਕੁਦਰਤ ਦੀ ਕਰੋਪੀ ਪੰਜਾਬ ਦੀ ਧਰਤੀ ਤੇ ਵਾਰਦ ਹੋਈ ਹੈ ਖਾਸ ਕਰਕੇ ਮਾਝੇ ਦੀ ਧਰਤੀ ਬਹੁਤ ਨੁਕਸਾਨੀ ਗਈ ਹੈ ਗੁਰਵਾਨੀ ਦਾ ਫਰਮਾਨ ਹੈ ਕਰਤੇ ਕੀਮਤ ਕਰਤਾ ਜਾਣਾ ਜਾਂ ਕਹਿ ਗੁਰ ਕਹਿ ਸੂਰਾ ਇਹ ਤਾਂ ਕੌਣ ਟੁਕੀ ਜਾਣਦਾ ਹੈ ਕਿ ਕਿਵੇਂ ਹੋਈ ਆ ਪਰ ਜਿੱਦ ਤੱਕ ਸਾਡਾ ਬੌਧਿਕ ਤਾਲ ਕੰਮ ਕਰਦਾ ਏ ਇਹ ਸਮਝ ਆਉਂਦਾ ਏ ਕਿ ਗੁਰਬਾਣੀ ਨੇ ਸਾਨੂੰ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾਤ ਅਸੀਂ ਕਸਮ ਨਹੀਂ ਛੱਡੀ ਕੋਈ ਪਾਣੀ ਨੂੰ ਗੰਦਾ ਕਰਨ ਲਈ ਧਰਤੀ ਨੂੰ ਗੰਦਾ ਕਰਨ ਲਈ ਹਵਾ ਨੂੰ ਗੰਦਾ ਕਰਨ ਲਈ ਪਾਣੀ ਦੇ ਰਾਹ ਡੱਕ ਲੈ ਗਏ ਤਸੀਆਂ ਡੱਕ ਲਈਆਂ ਗਈਆਂ ਬਈਆਂ ਡੱਕ ਲਈਆਂ ਗਈਆਂ ਅਸੀਂ ਆਪਣਾ ਬਣਦਾ ਫਰਜ਼ ਨਹੀਂ ਨਿਭਾਇਆ ਅਸੀਂ ਪਾਣੀ ਨੂੰ ਮਿੱਤਰ ਨਹੀਂ ਸਮਝਿਆ ਪਵਨ ਨੂੰ ਆਪਣਾ ਗੁਰੂ ਨਹੀਂ ਸਮਝਿਆ ਪਾਣੀ ਨੂੰ ਪਿਤਾ ਨਹੀਂ ਸਮਝਿਆ ਅੱਜ ਨਰਾਜ ਪਤਾ ਜੜਾ ਹੈ ਉਹ ਹੜ ਦਾ ਸਲਾਬ ਬਣ ਕੇ ਅੱਜ ਵਰਿਆ ਹੈ ਔਰ ਜਿੱਥੇ ਇਹ ਦੁਖਾਂਤ ਵਰਤਿਆ ਹੈ ਪੰਜਾਬੀ ਭਰਾਵਾਂ ਨੇ ਬਹੁਤ ਤਨਮਨ ਦੇ ਨਾਲ ਸੇਵਾ ਕੀਤੀ ਹੈ ਪਰ ਕਿਤੇ ਕਿਤੇ ਕਿਹੜੀ ਖਬਰ ਆ ਰਹੀ ਹੈ ਕਿ ਵਿਹੜਿਆਂ ਦੇ ਵਿੱਚ ਜਿਹੜਾ ਲੰਗਰ ਜਾਂ ਪ੍ਰਸ਼ਾਦ ਹੈ ਜਾਂ ਕੋਈ ਰਸਦਾ ਉਹ ਦੇਣ ਤੋਂ ਕੁਝ ਵੀਰ ਕਚਕਾਰੇ ਨੇ ਇਦਾਂ ਦੀਆਂ ਵੀਡੀਓਆਂ ਆਈਆਂ ਕਿ ਅਸੀਂ ਮਗਰ ਭੱਜੇ ਟਰਾਲੀਆਂ ਦੇ ਕੁੱਤਿਆਂ ਵਰਗਾ ਬਤੀਰਾ ਇਹਨਾਂ ਦਾ ਵੀ ਸ਼ਬਦ ਇਕਬੀਰ ਨੇ ਵਰਤਿਆ ਕਿ ਸਾਡਾ ਨਾ ਕੀਤਾ ਜਾ ਰਿਹਾ ਮੈਂ ਸਮਝਦਾ ਕਿ ਜਿਹੜਾ ਸੇਵਾਦਾਰ ਹੈ ਨਾ ਗੁਰੂ ਸਾਹਿਬ ਦਾ ਇਹ ਸੇਵਾ ਕਿਸੇ ਵੀ ਨਹੀਂ ਇਹ ਸੇਵਾ ਸਾਡੇ ਗੁਰੂਆਂ ਦੀ ਦੇਣ ਹੈ ਗੁਰੂਆਂ ਦੇ ਨਾਂ ਤੇ ਸੇਵਾ ਹੋ ਰਹੀ ਹੈ ਸੇਵਾ ਵਿੱਚ ਬਿੱਤਣਾ ਨਹੀਂ ਹੋਣਾ ਚਾਹੀਦਾ ਭਾਈ ਕਨਈਆ ਜੀ ਨੇ ਕੋਈ ਬਿੱਤਕਰਾ ਨਹੀਂ ਕੀਤਾ ਜਦੋਂ ਸੇਵਾ ਬਾਬਾ ਸੰਗਤ ਸਿੰਘ ਨੂੰ ਮਿਲੀ ਆਪਣਾ ਸੀਸ ਕਟਾਇਆ ਗਿਆ ਬੰਦ-ਬੰਦ ਕਟਾਇਆ ਗਿਆ ਲੇਕਿਨ ਸੇਵਾ ਨਿਰਵਿਘਨ ਜਾਰੀ ਰੱਖੀ ਸੋ ਮੈਂ ਬੇਨਤੀ ਕਰਦਾ ਕਿ ਆਪਣੀ ਭਾਸ਼ਾ ਜਿਹੜੇ ਸੇਵਾਦਾਰ ਹੈ ਜਿਹੜੇ ਇਦਾਂ ਦੀ ਭਾਸ਼ਾ ਵਰਦੇ ਹੋ ਠੀਕ ਕਰੋ ਕਿਉਂਕਿ ਭਾਸ਼ਾ ਮਨੁੱਖ ਦਾ ਚਰਿੱਤਰ ਹੈ ਜੇ ਮੈਂ ਅੱਜ ਆਵਾਜ਼ਾਂ ਤੇ ਸੰਤ ਘਹਿਰਾਣਾ ਬਾਬਾ ਘਹਿਰਾਣਾ ਤਾਂ ਮੇਰਾ ਵਾਣਾ ਸੰਤ ਨਹੀਂ ਹੈ ਮੇਰੀ ਭਾਸ਼ਾ ਸੰਤ ਹੈ ਜੇ ਮੇਰੀ ਇਸ ਬਾਣੇ ਵਿੱਚ ਪਾ ਕੇ ਗੰਦੀ ਹੈ ਤਾਂ ਲੋਕ ਕਹਿਣਗੇ ਕਿ ਵਾਣਾ ਤਾਂ ਤੇਰਾ ਜ਼ਰੂਰ ਧਾਰਮਿਕ ਹੈ ਪਰ ਤੇਰੀ ਭਾਸ਼ਾ ਗੰਦੀ ਹੈ ਇਸ ਕਰਕੇ ਮੇਰਾ ਚਿੱਤਰ ਵੀ ਗੰਦਾ ਹੋ ਜਾਏਗਾ ਰਾਪੇ ਉਹ ਤੇ ਬੇਨਤੀ ਕਰਦਾ ਪੰਜਾਬ ਦੇ ਮਾਣਸ ਬਰਾਦਰ ਤੁਸੀਂ ਸੰਸਾਰ ਦੇ ਕਿਸੇ ਵੀ ਕੋਨੇ ਚ ਆਪਤਾਵੇ ਤੁਸੀਂ ਗੁਰੂਆਂ ਦੇ ਵਰਸਾਈ ਹੋਈ ਇਹ ਸੇਵਾ ਕਰਦੇ ਹੋ ਬਿਨਾ ਭੇਦ-ਪਾਪ ਤੇ ਕਰਦੇ ਹੋ ਹੁਣ ਸਾਡੇ ਪੰਜਾਬ ਚ ਇਹ ਆਫਤ ਆਈ ਹੈ ਇੱਥੇ ਵੀ ਭੇਦ-ਪਾਪ ਨਾ ਕੀਤਾ ਜਾਵੇ ਇਹ ਗੁਰੂ ਦਾ ਲੰਗਰ ਹੈ ਗੁਰੂ ਕਾ ਲੰਗਰ ਹੈ ਨਰਵਿਗਨ ਬਚਾਓ ਤੇ ਭੇਦ-ਪਾਪ ਨਾ ਕਰਕੇ ਸਰਹੰਗੁਲਵਕੜੀ ਵਿੱਚ ਲਾਓ ਕਿਉਂਕਿ ਮਾਨਸ ਦੀ ਜਾਤ ਸਭ ਇੱਕ ਹੈ ਪਹਿਚਾਨ ਬੋਧਾ ਨਾ ਰਹਤਾ ਸੋ ਅੱਜ ਜਸਵੀਰ ਸਿੰਘ ਗੜੀ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿਹੜੇ ਸਾਨੂੰ ਨਾਲ ਲੈ ਕੇ ਆਏ ਤਪਸਤਰ ਸ੍ਰੀ ਕਰੋੜ ਗੜ੍ਹ ਸਾਹਿਬ ਜਿੱਥੇ ਧੰਗੂ ਰਬਦਾਸ ਪਾਤਸ਼ਾਹ ਦਾ ਅਸਥਾਨ ਦਾ ਅਸੋਸ ਕਰਦਾ ਝਾੜੂ ਵਰਤਾਰ ਹੈ ਅੱਜ ਸਰਦਾਰ ਜਸਵੀਰ ਸਿੰਘ ਗੜੀ ਤੇ ਸਹਿਲਾ ਸਾਹਿਬ ਨਾਲ ਆਮ ਬਸਵਾਗ ਸਵਾਗਤ ਸਮਾਪਤ ਹੋਇਆ ਨਾਲ ਸਾਡੇ ਗੁਰੂ ਘਰ ਦੇ ਗੜ ਗ੍ਰੰਤੀ ਸਾਹਿਬ ਅਜੇ ਸਾਹਿਬ ਪਾਤੀ ਦੀ ਆਏ ਨੇ ਜੀ ਆਇਆਂ ਨੂੰ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸੁਸਾਇਟੀ ਲੁਧਿਆਣਾ ਤੋਂ ਆ ਮੇਰੇ ਸਮ ਲੱਗਦਾ ਵਾ ਕਿ ਬਾਬਾ ਜੀ ਨੇ ਧਾਰਮਿਕ ਪੱਖ ਤੇ ਗੜੀ ਸਾਹਿਬ ਨੇ ਸਮਾਜਿਕ ਪੱਖ ਬਹੁਤ ਹੀ ਬਾਕੂਬੀਦ ਨਾਲ ਸਾਰਾ ਵਰਨਰ ਕਰ ਚੁੱਕੇ ਆ ਸੋ ਮੈਂ ਫਤੇਗੜ ਚੂੜੀਆਂ ਦੀ ਧਰਤੀ ਤੇ ਰਮਦਾਸ ਏਰੀਆ ਦੇ ਵਿੱਚ ਜਿਹੜੇ ਹਰਪਲੇ ਲੋਕ ਨੇ ਉਹਨਾਂ ਦੀ ਮਦਦ ਲਈ ਉਹਨਾਂ ਦੀ ਸਾਰ ਲਈ ਇਹ ਇੱਕ ਸੁਨੇਹੇ ਤੇ ਸਾਡੇ ਤੱਕ ਪਹੁੰਚੇ ਨੇ ਇਹਨਾਂ ਦਾ ਧੰਨਵਾਦ ਜਿਉ ਆਖਦਾ ਬਾਕੀ ਤੁਸੀਂ ਸਭ ਜਾਣਦੇ ਹੋ ਮੈਂ ਸਾਰੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ ਬੇਲਾ ਜਿਹੜਾ ਨਾ ਇੱਕ ਦੂਜੇ ਦੀ ਬਾਹ ਫੜ ਕੇ ਭਾਈਚਾਰੇ ਖਾਂਜ ਜੜੀਆਂ ਨੂੰ ਮਜ਼ਬੂਤ ਕਰਨ ਦਾ ਵਾ ਕੋਸ਼ਿਸ਼ ਕਰੋ ਕਿ ਜੇ ਆਪਾਂ ਦੇ ਰਹੇ ਨਾ ਇਹ ਗੁਰਬਾਣੀ ਕੰਨ ਦਿੱਤਾ ਲਈਏ ਆਪਾਂ ਅੰਦਰ ਤੱਕ ਸ਼ਤ ਨਾ ਆਵੇ ਇਹ ਸਭ ਸਾਡੇ ਪੰਜਾਬ ਨੇ ਸੰਤਾਪ ਪਹਿਲਾਂ ਹੀ ਭੋਗੇ ਆ ਤੇ ਤਾਂ 84 ਵਰਗੀ ਮਾਰ ਹੋਰ ਚੱਲ ਲਈ ਆ ਸਾਡੇ ਅਕਾਲ ਤਖਤ ਟਹਿਗੇ ਤੇ ਸਿੱਖਾਂ ਨੇ ਮੁਰ ਸਰਜੀਤ ਕਰਦੇ ਸਰਕਾਰਾਂ ਤੋਂ ਮੰਗਾਂ ਦੇ ਲੋੜ ਦੀ ਪਈ ਪੰਜਾਬ ਨੂੰ ਤਬਾਹ ਗਾਂਵ ਇਹਨਾਂ ਲੋਕਾਂ ਨੇ ਕਰਨਾ ਮਾੜੀ ਸੋਚ ਵਾਲਿਆਂ ਨੇ ਸੋ ਪੰਜਾਬੀਓ ਤੁਹਾਡਾ ਧੰਨਵਾਦ ਜਾਤ ਪਾਤ ਉੱਥੇ ਉੱਟ ਕੇ ਤੇ ਸਾਰੇ ਪੈਨ ਭਰਾਲ ਕੇ ਇਹਨਾਂ ਮੁਸ਼ਕਲਾਂ ਦਾ ਪਹਲ ਸਭ ਨੇ ਕਰਨਾ ਆਉਣ ਵਾਲੇ ਸਮੇਂ 'ਚ ਸਾਡੇ ਨਸਲਾਂ ਨੇ ਵੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ